ਦਾਸਤੋ ਤੇ ਸਰਹਦੀ ਕਸਬਾ ਕਲਾਂ ਨੌਰਤ ਦੇ ਵਿੱਚ 13 ਸਾਲਾਂ ਬਾਅਦ ਪੰਚਾਇਤੀ ਚੋਣਾਂ ਹੋ ਰਹੀਆਂ ਨੇ। ਦਸਤੀ ਦੀ ਸਵੇਰ ਸਮੇਂ 8 ਵਜੇ ਤੋਂ ਹੀ ਵੋਟਰਾਂ ਦੇ ਵੱਲੋਂ ਆਪਣੀਆਂ ਵੋਟਾਂ ਪੁੱਗਟਾਈਆਂ ਸ਼ੁਰੂ ਹੋਈਆਂ ਨੇ। ਕਲਾਂ ਨੌਰਤ ਦੀਆਂ 6 ਪੰਚਾਇਤਾਂ ਦੇ ਵਿੱਚੋਂ 2 ਪੰਚਾਇਤਾਂ ਸੱਜ ਸਮਤੀ ਦੇ ਨਾਲ ਚੁਣੀਆਂ ਜਾ ਚੁੱਕੀਆਂ ਨੇ ਤੇ 4 ਪੰਚਾਇਤਾਂ ਤੇ ਅੱਜ ਚੋਣਾਂ ਹੋ ਰਹੀਆਂ ਨੇ। ਪੰਚਾਇਤੀ ਚੋਣਾਂ ਨੂੰ ਲੈ ਕੇ ਕਲਾਂ ਨੌਰਤ 'ਚ ਸੁਰੱਖਿਆ ਦੇ ਤਕਤ ਪ੍ਰਬੰਧ ਵੀ ਕੀਤੇ ਗਏ। ਬਹੁਤ ਵਧੀਆ ਹੈ ਜੀ। ਬੜੇ ਚਿਰਾਂ ਦੀ ਇਹ ਚੀਜ਼ ਦੀ ਉਡੀਕ ਹੀ ਲੋਕਾਂ ਨੂੰ ਬਹੁਤ ਚਿਰ ਦਾ 13 ਸਾਲ ਹੋ ਗਏ ਸ਼ਹਿਰ ਦਾ ਵਿਕਾਸ ਰੁਗਿਆ ਹੈ ਜਿਹੜੀਆਂ ਹੁਣੇ ਵੋਟਾਂ ਪੈਣੀਆਂ ਇਹਦੇ ਨੇ ਵੀ ਦੋ ਵੀ ਨੌਜਵਾਨ ਮੁੰਡੇ ਸਰਪੰਚ ਪੰਚ ਬਣ ਕੇ ਸ਼ਹਿਰ ਦਾ ਵਿਕਾਸ ਲਾ ਕੇ ਅੱਗੇ ਤੁਰਨਗੇ ਕਿਦਾਂ ਨੇ ਪ੍ਰਬੰਧ ਪ੍ਰਸ਼ਾਸਨ ਦੇ ਬਹੁਤ ਬੜੀਆਂ ਪ੍ਰਬੰਧਾ ਜੀ ਬਹੁਤ ਪ੍ਰਸ਼ਾਸਨ ਸਾਥ ਦੇ ਰਿਹਾ ਕੋਈ ਅੱਲਾ ਗੁੱਲਾ ਨਹੀਂ ਹੋ ਰਿਹਾ ਬੜੀਆਂ ਪੀਸਫੁਲ ਵੋਟਾਂ ਹੋ ਰਹੀਆਂ ਨੇ ਬਹੁਤ ਜ਼ਿਆਦਾ ਲੋਕਾਂ ਚ ਉਤਸ਼ਾਹ ਹੈ ਕਿਉਂਕਿ 13 ਸਾਲ ਬਾਅਦ ਜਿਹੜੀ ਇਲੈਕਸ਼ਨ ਹੋ ਰਹੀ ਹੈ ਇਸ ਕਰਕੇ ਲੋਕਾਂ ਚ ਬਹੁਤ ਉਤਸ਼ਾਹ ਹੈ ਕਿ ਸਾਡੇ ਵੀ ਕਰਾਣਾ ਔਰ ਵੀ ਜਿਹੜੀ ਆ ਸੁਣੀ ਗਈ ਹੈ 13 ਸਾਲ ਹੋ ਗਏ ਅਸੀਂ ਆਨੋ ਜਿਹੜਾ ਪਿੱਛੇ ਚੱਲ ਰਿਹਾ ਸੀ ਵੋਟਰ ਨੂੰ ਕੀ ਮੀਂਹ ਵੋਟਰ ਨੂੰ ਕਹਿੰਦੇ ਹਾਂ ਕਿ ਹੁਣ ਮਹਾਮਾਜ ਬਾਹਰ ਨਿਕਲੋ ਅਤੇ ਆਪਣੀ ਪੋਰਟ ਦਾ ਪ੍ਰਯੋਗ ਕਰੋ ਤੇ ਵਧੀਆ ਕੈਂਡੀਡੇਟ ਨੂੰ ਵੋਟ ਪਾਓ ਹੱਸਿਆ ਨੇ ਕਿ ਪਹਿਲਾਂ ਹੋਣੀ ਚਾਹੀਦੀ ਸੀ ਜੀ ਤੇ ਬਹੁਤ ਦੇਰ ਕਰ ਦਿੱਤੀ ਜਾਂ ਜਿੰਨੀ ਦੇਰ ਇਹਨਾਂ ਨੇ ਕੀਤੀ ਹੈ ਉੰਨੀ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਆ ਪਿੱਛੇ ਪਈ ਹੈ ਜੀ ਸਾਨੂੰ ਹੁਣ ਚਾਹੀਦਾ ਹੈ ਕਿ ਜਿਹੜਾ ਵੀ ਆਪਣਾ ਮੱਕੀ ਬੰਦਾ ਚੁਣੀਏ ਉਹਦੀ ਵਾਅਦਾ ਵਾਅਦਾ ਹੈਲਪ ਕਰਕੇ ਤੇ ਉਹ ਸ਼ਹਿਰ ਵੱਲ ਧਿਆਨ ਰੱਖੇ ਜੀ ਤੇ ਲੋਕਾਂ ਦਾ ਖਿਆਲ ਰੱਖੇ ਜੀ ਕੀਵੇਂ ਨੇ ਪ੍ਰਬੰਧ ਕੀਤੇ ਆ ਪੁਲਿਸ ਨੇ ਬਹੁਤ ਵਧੀਆ ਪ੍ਰਬੰਧ ਹੈ ਜੀ ਦੇਖੋ ਤੁਹਾਡੇ ਸਾਹਮਣੇ ਹੈ ਸਭ ਕੁਝ ਲੋਕ ਬੜੇ ਆਰਾਮ ਨਾਲ ਵੋਟਾਂ ਪਾ ਰਹੇ ਨੇ ਤੇ ਬੜੇ ਆਰਾਮ ਨਾਲ ਜਾ ਰਹੇ ਹੈ ਜੀ ਕੋਈ ਇਹੋ ਜਿਹੀ ਮੇ ਕਿਹਲ ਚਲਦੀ ਹੈਗੀ ਉਸ ਦਾ ਬਹੁਤ ਵਧੀਆ ਹੀ ਪ੍ਰਬੰਧ ਹੈ ਜੀ